ਰੀਸੈਂਟਲੀ 17 ਨੂੰ ਜਿਹੜੇ ਕੰਪਲੇਨਰ ਨੇ ਚਰਨਜੀਤ ਸਿੰਘ ਉਹਨਾਂ ਨੇ ਉਹਨਾਂ ਨਾਲ ਇੱਕ ਇਨਸੀਡੈਂਟ ਵਾਪਰਿਆ ਸੀ ਜਿਹਦੇ ਵਿੱਚ ਕੀ ਉਹ ਨੰਗਲੀ ਪਿੰਡ ਦੇ ਵਿੱਚ ਆਪਣੇ ਦੋਸਤੀ ਦੁਕਾਨ ਦੇ ਵਿੱਚ ਨੇੜੇ ਕੰਮ ਆਪਣੇ ਘਰ ਦੇ ਕੋਲ ਆਪਣੇ ਫਰੈਂਡ ਦੀ ਸ਼ਾਪ ਤੇ ਗਏ ਤੇ ਉਹਨਾਂ ਦੀ ਕਾਰ پارک ਸੀਗੀ ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੀ ਕਾਰ ਸੀ ਉਹਨਾਂ ਦੀ ਪ੍ਰੈਜ਼ੈਂਟ ਨਹੀਂ ਸੀ ਤੇ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਸੀ ਤੇ ਇੱਕ ਤਰ੍ਹਾਂ ਦਾ ਇੱਕ ਬਲਾਈਂਡ ਸਾਨੂੰ ਕੇਸ ਮਿਲਿਆ ਸੀਗਾ ਜਿਹਦੇ ਵਿੱਚ ਕੀ ਸਾਨੂੰ ਇੱਕ ਸਕਸੈਸ ਮਿਲੀਏ ਜੇ ਅਸੀਂ ਐਫਆਈਆਰ ਤੁਰੰਤ ਰਜਿਸਟਰ ਕੀਤੀ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਟੀਮਸ ਨੇ ਇਹਦੇ ਤੇ ਐਕਟ ਕੀਤਾ ਐਸਐਚਓ ਸਾਹਿਬ ਨੇ ਆਪਣੀ ਪੂਰੀ ਟੀਮ ਲਗਾ ਕੇ ਖੁਦ ਐਫਰਟ ਲੈਂਦੇ ਹੋਏ ਇਸ ਕੇਸ ਨੂੰ 24 ਆਰਸ ਦੇ ਵਿੱਚ ਆਈ वुਡ ਲਾਈਕ ਟੂ ਟੈਲ ਯੂ ਕਿ ਸੀਪੀ ਸਾਹਿਬ ਦੀ ਗਾਈਡੈਂਸ ਦੇ ਅੰダー ਇਹਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ 24 ਆਰਸ ਦੇ ਵਿੱਚ ਅਰੈਸਟ ਕੀਤਾ ਤੇ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ ਜਿਹੜਾ ਕਿ ਬੰਦਾ ਹੈ ਅਕਿਊਜ਼ਡ ਹੈਗਾ ਇਸ ਕੇਸ ਦੇ ਵਿੱਚ ਉਹ ਗੁਰਪ੍ਰੀਤ ਸਿੰਘ son of ਰਗੂबीर ਸਿੰਘ ਵਿਲੇਜ ਹੇਰਪਿੰਡ ਦਾ ਹੋਣਾ ਪਾਇਆ ਗਿਆ ਜਿੱਦੋਂ ਤੋਂ ਕਿ ਅਸੀਂ ਇਨੋਵਾ ਕਾਰ ਹੈ ਗ੍ਰੇ ਕਲਰ ਦੀ ਉਹ ਵੀ ਰਿਕਵਰ ਕਰ ਲਈ ਹੈਗੀ ਐ ਤੇ ਬੰਦੇ ਨੂੰ ਵੀ ਅਸੀਂ ਅਕਿਊਜ਼ ਨੂੰ ਲਿਆ ਕੇ ਇੱਥੇ ਅਰੈਸਟ ਦੇਤੇ ਫੈਕ ਕੀਤੀ ਹੈ ਤੇ ਆਈ ਊਡ ਲਾਈਕ ਟੂ ਟੈਲ ਯੂ ਕਿ ਅਸੀਂ ਪੂਰੀ ਡੈਡੀਕੇਸ਼ਨ ਦੇ ਨਾਲ ਇਸ ਨੂੰ ਜਲਦੀ ਤੋਂ ਜਲਦੀ ਸੋਲਵ ਕਰਦੇ ਹੋਏ ਵਿਥਿਨ 24 ਆਵਰਸ ਦੇ ਵਿੱਚ ਅਸੀਂ ਇਹ ਟ੍ਰੇਸ ਕਰ ਲਈ ਤੇ ਬਹੁਤ ਹੀ ਵਧੀਆ ਐਫਰਟ ਰਿਹਾ ਐਸ ਐਚ ਓ ਸਾਹਿਬ ਦਾ ਤੇ ਇਹਨਾਂ ਦੀ ਟੀਮ ਦਾ சத